ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ, ਠੀਕ ਆ, ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਜੋ ਕਿ ਹੈਗੀ ਆਪਣੀ satiching ਨਾਲ ਰਿਲੇਟਡ। ਤੇ ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹੜੇ ਕਿ ਆਪਣੇ ਚਾਕ ਆ ਜਿਹੜੇ ਕਮੀਜ਼ਾਂ ਦੇ ਫਟ ਜਾਂਦੇ ਆ ਕਾਟਨ ਦੇ ਸੂਟਾਂ ਦਾ। ਹੁਣ ਗਰਮੀ ਦਾ ਮੌਸਮ ਆ ਗਿਆ ਤੇ ਕਾਟਨ ਦੇ suit ਆ ਜਿਹੜੇ ਕਿ ਸਵਾਉਣੇ ਸ਼ੁਰੂ ਕਰ ਦਿੱਤੇ ਆ। ਉਹਨਾਂ ਦੇ ਚਾਕ ਆ ਤਕਰੀਬਨ ਹੀ ਢਾਕਾ ਕੋਲੋਂ, ਜਿਹੜੀਆਂ ਢਾਕਾ ਵੀ ਕਹਿ ਦਿੰਦੇ ਆ ਕਈ, ਇੱਥੋਂ ਹਿੱਪ ਵੀ ਕਹਿ ਦਿੰਦੇ, ਕਈ ਚਾਕ ਵੀ ਕਹਿ ਦਿੰਦੇ ਆ, ਠੀਕ ਆ। ਇਹ ਜਿਹੜੇ ਕਿ ਫਟ ਜਾਂਦੇ ਆ ਆਪਣੇ, ਜਦੋਂ ਆਪਾਂ ਕਈ ਵਾਰੀ ਟਾਈਟ ਹੁੰਦੇ ਆ ਜਾਂ ਪਾਉਣੇ ਆ ਲਾਹੁਣੇ ਆ, ਕਈ ਵਾਰੀ ਫਟ ਜਾਂਦੇ ਆ। ਇਹਨਾਂ ਦਾ ਅੱਜ ਆਪਾਂ ਤੁਹਾਨੂੰ ਪੱਕਾ ਹੱਲ ਦੱਸਣ ਜਾ ਰਹੇ ਹਾਂ। ਜੇਕਰ ਤੁਸੀਂ ਇਹ ਵਾਲੀ ਚੀਜ਼ ਨੂੰ ਐਵੇਂ ਸਟਿਚ ਕਰਵਾ ਲਓਗੇ, ਠੀਕ ਆ, ਆਪਦੇ suit ਜੇ ਕਿਸੇ ਤੋਂ ਕਰਵਾਉਣੇ ਆ ਤਾਂ ਵੀ ਉਹਨਾਂ ਨੂੰ ਕਹਿ ਕੇ ਤੁਸੀਂ ਇਹ ਚੀਜ਼ ਨੂੰ ਕਰਵਾ ਸਕਦੇ। ਜੇ ਤੁਸੀਂ ਆਪ ਸਟਿਚ ਕਰ ਸਕਦੇ ਤਾਂ ਤੁਸੀਂ ਇਹ ਵੀ ਤਾਂ ਵੀ ਇਹ ਤਰੀਕਾ ਜਿਹੜਾ ਕਿ ਵਰਤ ਸਕਦੇ ਹੋ। ਇਹਦੇ ਨਾਲ ਤੁਹਾਡੇ ਚਾਕ ਆ ਜਿਹੜੇ ਪੂਰਾ suit ਫਟ ਜੂਗਾ, ਪਰ ਤੁਹਾਡੇ ਢਾਕਾ ਤੋਂ ਨਹੀਂ ਫਟੂਗਾ ਉਹ, ਠੀਕ ਆ। ਢਾਕਾ ਤੋਂ ਫਟ ਜਾਂਦਾ ਜਦੋਂ suit, ਤਾਂ ਉਹ ਸੀਨ ਆ ਜਿਹੜੀ ਆਪਾਂ ਨੂੰ ਅੱਗੇ ਪਿੱਛੇ ਕਰਨੀ ਪੈਂਦੀ ਆ, ਤਾਂ ਇਹ ਉਹਦੇ ਨਾਲ ਜਿਹੜਾ ਕਿ ਆਪਣੇ ਘੇਰੇ ਦਾ ਵੀ ਫਰਕ ਪੈ ਜਾਂਦਾ। ਜੇ ਆਪਾਂ ਅੱਗੇ ਨੂੰ ਕਰਦੇ ਹਾਂ ਤਾਂ ਟਾਈਟ ਹੋ ਜਾਂਦਾ, ਜੇ ਆਪਾਂ ਖੁੱਲ੍ਹਾ ਕਰਦੇ ਹਾਂ ਤਾਂ ਉਹ ਫਟਿਆ ਜਿਹੜਾ ਕੱਪੜਾ ਬਾਹਰ ਆ ਜਾਂਦਾ। ਤੇ ਇਹਦਾ ਆਪਾਂ ਤੁਹਾਨੂੰ ਪੱਕਾ ਹੱਲ ਦੱਸਣ ਜਾ, ਠੀਕ ਆ, ਆਪਣਾ ਹੈਗਾ ਜੀ ਅੱਜ ਪੱਕਾ ਹੱਲ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਸ ਚੀਜ਼ ਦਾ। ਤੇ ਆਪਾਂ ਤੁਹਾਨੂੰ ਕਿਵੇਂ ਮਤਲਬ ਕਿ ਇਹ ਜਿਹੜੀ ਹੈ satiching ਕਰਵਾਉਣੀ ਆ ਤਾਂ ਕਿ ਜਿਹੜੇ ਕਿ ਆਪਣਾ suit ਫਟ ਜੇ ਪਰ ਆਪਣੇ ਜਿਹੜੇ ਚਾਕ ਆ ਉਹ ਫਟਣ। ਲਓ ਜੀ, ਆਪਾਂ ਇੱਕ ਪੱਟੀ ਲੈਣੀ ਆ 2 ਤੋਂ 2.5 ਇੰਚ ਦੀ, ਜਿਹੜੀ ਕਿ ਚੌੜੀ ਹੋਵੇ, ਠੀਕ ਆ। ਮਤਲਬ ਕੱਪੜੇ ਨਾਲ ਦਾ ਹੀ suit ਦੇ ਕੱਪੜਾ ਲੈਣਾ। ਜੇਕਰ ਤੁਹਾਡੇ ਕੋਲੇ ਨਾਲ ਦਾ ਕੱਪੜਾ ਨਹੀਂ ਬਚਿਆ ਤਾਂ ਤੁਸੀਂ ਅਲੱਗ ਦਾ ਵੀ ਲਾ ਸਕਦੇ ਹੋ, ਕਿਉਂਕਿ ਇਹ ਸਿਰਫ ਅੰਦਰ ਨੂੰ ਹੀ ਆ ਜਾਊਗਾ, ਬਾਹਰ ਨਹੀਂ ਆਉਂਦਾ। ਲਾਈਨਿੰਗ ਵਾਲਾ ਕੱਪੜਾ ਵੀ ਲਾ ਸਕਦੇ ਆ। ਐਵੇਂ ਆਪਾਂ 2.5 ਤੋਂ 3 ਇੰਚ ਮਤਲਬ ਚੌੜੀ ਪੱਟੀ ਲੈ ਲੈਣੀ ਆ ਤੇ ਉਹਨੂੰ ਐਵੇਂ ਨਾਲੇ ਦੀ ਤਰ੍ਹਾਂ ਫੋਲਡ ਕਰਨੀ ਆ, ਠੀਕ ਆ। ਤੇ ਇੱਕ ਸੀਨ ਲਗਾ ਲੈਣੀ ਆ। ਦੇਖੋ ਜਿਵੇਂ ਆਪਾਂ ਫੋਲਡ ਕਰੀ ਜਾਂਦੇ ਆ, ਠੀਕ ਆ, ਐਵੇਂ ਆਪਾਂ ਫੋਲਡ ਕਰਨੀ ਆ, ਠੀਕ ਆ। ਤੇ ਜਿਵੇਂ ਆਪਾਂ ਨਾਲਾ ਫੋਲਡ ਕਰਦੇ, ਨਾਲਾ ਬਣਾਉਣੇ ਨੂੰ, ਉਸੇ ਤਰ੍ਹਾਂ ਹੀ ਪੱਟੀ ਨੂੰ ਬਣਾਉਣਾ। ਤੇ ਇਹ ਬਣਾਉਣੀ ਲੰਬਾਈ 'ਚ ਆਪਾਂ ਕਿੰਨੀ ਕੁ ਬਣਾਉਣੀ ਆ, ਲੰਬਾਈ 'ਚ ਇਹ 6 ਇੰਚ ਦੀ ਬਣਾਉਣੀ, 6 ਤੋਂ 7 ਇੰਚ ਦੀ ਬਣਾ ਸਕਦੇ ਤੁਸੀਂ, 5-6 ਇੰਚ, 5 ਇੰਚ ਦੀ ਬਹੁਤ ਆ ਬਸ। 2.5 ਇੰਚ ਦੀ ਇਹ ਲੱਗਦੀ ਇੱਕ ਸਾਈਡ ਤੇ, ਠੀਕ ਆ, 2.5 ਤੋਂ 3 ਇੰਚ ਦੀ, ਠੀਕ ਆ। ਤੇ ਲਓ ਜੀ, ਆਪਣੀ 5, 5.5, 6 ਇੰਚ ਆਪਾਂ ਤਿਆਰ ਕਰ ਲਈ ਆ ਇਹ। ਤੇ ਇਹਦੇ 'ਚੋਂ ਹੀ ਆਪਾਂ ਦੋ ਪੱਟੀਆਂ ਕੱਢ ਲਾਂਗੇ ਤੇ ਤੁਹਾਨੂੰ ਆਪਾਂ ਦੱਸਦੇ ਹਾਂ। ਦੇਖੋ, ਲਓ ਜੀ, ਆਪਾਂ ਇੱਕ ਜਿਹੜੀ cutting ਕਰ ਲਈ ਆ। ਦੇਖੋ, ਐਵੇਂ ਆਪਾਂ ਇਹਨੂੰ ਫੋਲਡ ਕਰਕੇ ਇਹਦੇ ਤੇ ਸੀਨ ਲਗਾਈ ਆ ਤੇ ਇਹਨੂੰ ਆਪਾਂ cutting ਕਰ ਲਿਆ। ਹੁਣ ਆਪਾਂ ਤੁਹਾਨੂੰ ਲਗਾਉਣੀ ਦੱਸਦੇ ਹਾਂ ਕੀ ਕਰਨਾ। ਤੁਸੀਂ ਜਦੋਂ ਆਪਣੇ ਫਿਟਿੰਗ ਵਾਲੀ ਸੀਨ ਜਿਹੜੀ ਕਿ ਲਗਾ ਲਈ ਆ, ਉਸ ਤੋਂ ਬਾਅਦ ਇਹ ਪੱਟੀ ਲੱਗਦੀ ਆ। ਫਿਟਿੰਗ ਵਾਲੀ ਸੀਨ ਜਦੋਂ ਲਾ ਕੇ ਤੁਸੀਂ ਆਹ ਦੇਖੋ, ਆਪਣੀ ਇਹ ਸੀਨ ਜਿਹੜੀ ਲੱਗ ਗਈ ਆ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਤੁਸੀਂ ਐਵੇਂ ਨਾ ਆਪਦੇ ਵੱਲ ਨੂੰ ਸਾਰਾ ਸ਼ਰਟ ਆਪਦੇ ਵੱਲ ਨੂੰ ਕਰਕੇ ਇੱਕ ਮਤਲਬ ਸਾਈਡ ਉਧਰ ਨੂੰ ਕਰਕੇ ਆਪਾਂ ਇੱਕ ਰੱਖਣਾ। ਆਹ ਦੇਖੋ, ਤੁਸੀਂ ਧਿਆਨ ਨਾਲ ਦੇਖਿਓ ਕਿਵੇਂ ਰੱਖਣਾ ਇਹ ਤੇ ਕਿਵੇਂ ਇਹ ਪੱਟੀ ਲਗਾਉਣੀ ਹੈ, ਠੀਕ ਆ। ਤਕਰੀਬਨ ਬਹੁਤ ਸਾਰੇ ਟੇਲਰਾਂ ਦੇ ਪੱਟੀ ਲੱਗੀ ਹੁੰਦੀ ਆ, ਬੁਟੀਕ ਵਾਲੇ ਸੂਟਾਂ ਦੇ ਲੱਗੀ ਹੁੰਦੀ ਆ। ਆਪਾਂ ਨੂੰ ਸਮਝ ਨਹੀਂ ਆਉਂਦੀ ਵੀ ਕਈ ਜਿਹੜੇ ਆਪਾਂ ਮਤਲਬ ਜ਼ਿਆਦਾ ਨਹੀਂ satiching ਕਰਦੇ, ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਇਹ ਪੱਟੀ ਅੰਦਰ ਕਿਵੇਂ ਲੱਗਦੀ, ਕਿਉਂਕਿ ਇਹਦੀ ਸੀਨ ਆ ਜਿਹੜੀ ਬਾਹਰ ਨਹੀਂ ਦਿਖਦੀ। ਤਾਂ ਤੁਸੀਂ ਅੱਜ ਆਪਾਂ ਤੁਹਾਨੂੰ ਇਹ ਚੀਜ਼ ਬਹੁਤ ਸੌਖੇ ਤਰੀਕੇ ਨਾਲ ਦੱਸ ਦਿਆਂਗੇ ਵੀ ਇਹ ਪੱਟੀ ਲਾਉਣੀ ਕਿਵੇਂ ਆ, ਠੀਕ ਆ।
ਦੇਖੋ ਜੀ, ਇਹਦੀ ਸੀਨ ਆ ਜਿਹੜੀ ਕੋਈ ਵੀ ਬਾਹਰ ਨਹੀਂ ਆਊਗੀ, ਸਾਰੀਆਂ ਸੀਨਾਂ ਇਹਦੀਆਂ ਅੰਦਰ ਹੀ ਰਹਿਣਗੀਆਂ। ਤੇ ਆਪਾਂ ਜਿੱਥੋਂ ਆਪਣੇ ਚਾਕ ਆ ਜਿਹੜੇ ਖਤਮ ਹੁੰਦੇ ਆ, ਜਿੱਥੇ ਆਪਣੀ ਸੀਨ ਫਿਨਿਸ਼ ਹੁੰਦੀ ਆ, ਖਤਮ ਹੁੰਦੀ ਆ, ਠੀਕ ਆ, ਉੱਥੇ ਇੱਕ ਸਿੱਧਾ ਨਿਸ਼ਾਨ ਲਾ ਲੈਣਾ ਐਵੇਂ ਚੌਕ ਨਾਲ। ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ, ਵੈਸੇ ਸਿੰਪਲ ਜਿਹੜੇ ਲਾਉਂਦੇ ਆ ਉਹ ਤਕਰੀਬਨ ਉਂਝ ਹੀ ਲਾ ਲੈਂਦੇ, ਉਹਨਾਂ ਨੂੰ ਕੋਈ ਨਿਸ਼ਾਨ ਦੀ ਲੋੜ ਨਹੀਂ ਪੈਂਦੀ, ਠੀਕ ਹੈ। ਇੱਕ ਐਵੇਂ ਆਪਾਂ ਤੁਹਾਨੂੰ ਲਾ ਕੇ ਦੱਸਿਆ ਵੀ ਐਵੇਂ ਨਿਸ਼ਾਨ ਲਾਉਣਾ ਤੁਸੀਂ ਇੱਕ, ਠੀਕ ਆ। ਤੇ ਹੁਣ ਆਪਾਂ ਕਰਨਾ ਕੀ ਆ, ਦੇਖੋ ਤੁਸੀਂ ਐਵੇਂ ਇਹ ਉੱਪਰ ਵਾਲੀ ਸਾਈਡ ਤੇ ਐਂ ਲੱਗਦੀ ਹੁੰਦੀ ਹੈ ਪੱਟੀ, ਠੀਕ ਆ। ਤੇ ਲਓ ਜੀ, ਹੁਣ ਆਪਾਂ ਸਾਰਾ ਸ਼ਰਟ ਆ ਜਿਹੜਾ ਆਪਦੇ ਵੱਲ ਨੂੰ ਕਰ ਲੈਣਾ ਤੇ ਇੱਕ ਸੀਨ ਦਾ ਜਿਹੜੀ ਸੀਨ ਲੱਗੀ ਹੋਈ ਹੈ, ਜਿਵੇਂ ਆਪਣੀਆਂ ਦੋ ਸਾਈਡਾਂ ਹੁੰਦੀਆਂ ਨੇ, ਇੱਕ ਅਗਲੀ ਤੇ ਇੱਕ ਪਿਛਲੀ, ਐਵੇਂ ਨੀਚੇ ਨੂੰ ਤੁਸੀਂ ਪੂਰਾ ਵੀਡੀਓ ਨੂੰ ਦੇਖ ਕੇ ਐਵੇਂ ਹੀ ਕਰ ਸਕਦੇ ਹੋ, ਬਹੁਤ ਸੌਖੇ ਤਰੀਕੇ ਨਾਲ ਲਾ ਲਓਗੇ। ਆ ਦੇਖੋ, ਐਵੇਂ ਕਰ ਲੈਣਾ ਤੁਸੀਂ, ਸੀਨ ਲੱਗੀ ਹੋਈ ਆ, ਇਸ ਨਿਸ਼ਾਨ ਤੋਂ ਆਪਾਂ ਪੱਟੀ ਰੱਖ ਲੈਣੀ ਆ। ਦੇਖੋ, ਆਹ ਵਾਲੀ ਪੱਟੀ ਜਿਹੜੀ ਆਪਾਂ ਬਣਾਈ ਆ, ਨਿਸ਼ਾਨ ਲਗਾਇਆ ਹੋਇਆ, ਐਵੇਂ ਆਪਾਂ ਪੱਟੀ ਰੱਖ ਲੈਣੀ ਆ, ਇਹਦੇ ਤੇ ਸੀਨ ਲਾਉਣੀ ਆ ਆਪਾਂ ਇੱਕ, ਠੀਕ ਆ। ਸੀਨ ਲਾਉਣੀ ਸ਼ੁਰੂ ਕਰਨੀ ਆਪਾਂ ਇੱਕ ਸਾਈਡ ਤੋਂ। ਦੇਖੋ, ਨੀਚੇ ਵਾਲੀ ਸਾਈਡ ਤੋਂ ਵੀ ਲਗਾਉਣੀ ਸ਼ੁਰੂ ਕਰ ਸਕਦੇ ਤੁਸੀਂ, ਉੱਪਰ ਵਾਲੀ ਸਾਈਡ ਤੋਂ ਵੀ ਲਾਉਣੀ। ਇਹ ਉੱਪਰ ਨੂੰ ਹੀ ਆ, ਜਿੱਥੇ ਆਪਣੇ ਚਾਕ ਦੀ ਸੀਨ ਖਤਮ ਹੁੰਦੀ ਹੈ ਨਾ, ਉਹਦੇ ਉੱਪਰ ਨੂੰ ਹੀ ਲਾਉਣੀ ਆ, ਇਹ ਬਿਲਕੁਲ ਉੱਪਰ ਲਾਉਣੀ ਆ। ਐਂ ਨਹੀਂ ਵੀ ਬਾਹਲੀ ਉੱਚੀ ਲਾ ਦਿਓ ਤੁਸੀਂ ਜਾਂ ਨੀਚੇ ਨੂੰ ਲਾ ਦਿਓ, ਤੁਹਾਡੇ ਚਾਕ ਬੰਦ ਹੋ ਜਾਣ, ਠੀਕ ਆ। ਐਵੇਂ ਆਪਾਂ ਆਪਦੇ ਵੱਲ ਨੂੰ ਸਾਰਾ ਸ਼ਰਟ ਆਪਦੇ ਵੱਲ ਨੂੰ ਰੱਖ ਲੈਣਾ, ਤੁਸੀਂ ਇਹ ਧਿਆਨ ਦੇਣਾ ਤੇ ਲਾਉਣੀ ਆ। ਦੇਖੋ, ਹੁਣ ਆਪਣੀ ਸੈਂਟਰ ਵਾਲੀ ਸੀਨ ਫਿਟਿੰਗ ਵਾਲੀ ਆ ਗਈ, ਇੱਥੇ ਆਪਾਂ ਬੰਦ ਕਰ ਦੇਣੀ, ਇਹਦੇ ਉੱਪਰ ਨਹੀਂ ਚੜਾਉਣੀ ਸੀਨ, ਠੀਕ ਆ। ਇੱਥੋਂ ਆਪਾਂ ਅੰਦਰ ਨੂੰ ਐਵੇਂ ਨਾਲ, ਬਿਲਕੁਲ ਨਾਲ ਕਰਕੇ ਸੀਨ ਆ ਜਿਹੜੀ ਇਹਨੂੰ ਲਾ ਲੈਣਾ ਐਵੇਂ ਕਰਕੇ, ਤੇ ਆਪਾਂ ਬਾਹਰ ਨੂੰ ਕੱਢ ਲਾਂਗੇ ਹੁਣ ਅੰਦਰ ਨੂੰ ਕਰਕੇ। ਇਹ ਲਓ ਜੀ, ਠੀਕ ਆ। ਦੇਖੋ, ਆਪਾਂ ਤੁਹਾਨੂੰ ਬਾਅਦ ਚੋਂ ਸਾਰੀ ਫਿਨਿਸ਼ਿੰਗ ਨਾਲ ਦਿਖਾਵਾਂਗੇ ਵੀ ਕਿਵੇਂ ਲਗਾਈ ਆ ਆਪਾਂ। ਤੇ ਇਹਦੇ ਨਾਲ ਜਿਹੜਾ ਕਿ ਚਾਕ ਫਟਣ ਦਾ ਬਿਲਕੁਲ ਹੀ ਖਤਮ ਹੋ ਜਾਂਦਾ ਆਪਣਾ ਜਿਹੜਾ ਟੈਂਟ ਆ, ਇਹ ਜਿਹੜੇ ਕਿ ਆਪਣੀ ਹਿੱਪ ਆ ਜਿਹੜੀ ਫਟ ਜਾਂਦੀ ਹੈ, ਤਕਰੀਬਨ ਹੀ ਕਾਟਨ ਦੇ ਸੂਟਾਂ ਦੀ ਫਟ ਹੀ ਜਾਂਦੀ ਆ। ਇਹ ਸਾਰਿਆਂ ਨੂੰ ਪ੍ਰੋਬਲਮ ਹੋਣੀ ਆ ਭੈਣਾਂ ਦੀ, ਤੇ ਫਟ ਹੀ ਜਾਂਦੀ ਹੈ। ਜਿੰਨੀ ਮਰਜ਼ੀ ਤੁਸੀਂ ਜਿਵੇਂ ਮਰਜ਼ੀ satiching ਮਤਲਬ ਕਰ ਲਓ, ਇਹ ਫਟਣੀ ਫਟਣੀ ਹੁੰਦੀ ਆ। ਕਈ ਵਾਰੀ ਆਪਣੇ ਤੋਂ ਖਿੱਚ ਕੇ ਜਾਂ ਆਪਾਂ ਬੈਠ ਜਾਂਦੇ, ਆਪਣੇ ਨੀਚੇ ਆ ਜਾਂਦਾ ਐਂ ਕਰਕੇ, ਉਦੋਂ ਆਪਾਂ ਉੱਠਦੇ ਹਾਂ ਜਾਂ ਕਿਵੇਂ ਵੀ ਇਹ ਫਸ ਜਾਂਦੀ ਹੈ, ਠੀਕ ਆ, ਮਤਲਬ ਫਟ ਜਾਂਦੀ ਆ। ਤੇ ਲਓ ਜੀ, ਹੁਣ ਆਪਾਂ ਦੂਸਰੀ ਸਾਈਡ ਉਵੇਂ ਹੀ ਕਮੀਜ਼ ਆਪਦੀ ਵੱਲ ਨੂੰ ਕਰ ਲੈਣਾ ਸਾਰਾ, ਤੇ ਇੱਕ ਸਾਈਡ ਤੋਂ ਐਵੇਂ ਜਿੱਥੇ ਸੀਨ ਖਤਮ ਹੁੰਦੀ ਹੈ ਆਪਣੀ ਸੈਂਟਰ ਵਾਲੀ, ਮਤਲਬ ਫਿਟਿੰਗ ਵਾਲੀ ਸੀਨ ਆਉਂਦੀ ਹੈ, ਉੱਥੋਂ ਅੰਦਰ ਨੂੰ ਮੋੜ ਲੈਣੀ ਹੈ ਇਹ ਸੀਨ, ਬਿਲਕੁਲ ਨਾਲ ਕਰਕੇ, ਉੱਪਰ ਨਹੀਂ ਚੜਾਉਣੀ ਉਹਦੇ, ਉੱਧਰ ਦੀ ਉੱਧਰ ਕ੍ਰੋਸਿੰਗ ਨਹੀਂ ਕਰਾਉਣੀ ਇਹਦੀ। ਇੱਧਰਲੀ ਇੱਕ ਸਾਈਡ ਦੀ ਮਤਲਬ ਫਰੰਟ ਤੇ ਬੈਕ ਪੱਲੇ ਦੀ ਅਲੱਗ-ਅਲੱਗ ਸੀਨ ਲੱਗਦੀ ਹੈ, ਪੱਟੀ ਇੱਕ ਲੱਗਦੀ ਹੈ, ਸੀਨ ਆ ਜਿਹੜੀ ਅਲੱਗ-ਅਲੱਗ ਲੱਗਦੀ ਹੈ। ਆਪਾਂ ਹੁਣ ਤੁਹਾਨੂੰ ਦਿਖਾਉਣੀ ਆ, ਦੇਖੋ ਐਵੇਂ ਲੱਗ ਗਈ ਹੈ ਇਹ, ਆਹ ਦੇਖੋ, ਇਹਦੀ ਸੀਨ ਆਪਾਂ ਤੁਹਾਨੂੰ ਦਿਖਾਉਣੀ, ਇਹ ਆ ਐਵੇਂ ਲੱਗ ਜਾਂਦੀ ਹੈ, ਠੀਕ ਆ। ਇਹ ਅੰਦਰ ਹੀ ਆਊਗੀ ਸੀਨ, ਕੋਈ ਬਾਹਰ ਨਹੀਂ ਆਊਗੀ। ਜਦੋਂ ਆਪਾਂ ਇਹਦੀ ਤਰਪਾਈ ਕਰਾਂਗੇ, ਸਾਰੀਆਂ ਸੀਨਾਂ ਇਹਦੀਆਂ ਅੰਦਰ ਹੋਣਗੀਆਂ, ਬਾਹਰ ਕਿਤੇ ਵੀ ਨਹੀਂ ਦਿਖੂਗੀ ਇਹ। ਆਹ ਦੇਖੋ, ਠੀਕ ਆ। ਤੇ ਜਦੋਂ ਆਪਾਂ ਤਰਪਾਈ ਕਰ ਦਿਆਂਗੇ, ਇਹਦੇ ਨਾਲ ਆਪਣਾ ਕਮੀਜ਼ ਆ ਜਿਹੜਾ ਬਿਲਕੁਲ ਵੀ ਕਦੇ ਵੀ ਨਹੀਂ ਫਟੂਗਾ।
ਐਵੇਂ ਸੀਨ ਤੁਸੀਂ ਲਗਾ ਲੈਣੀ ਆ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਣੇ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਠੀਕ ਆ। ਤੇ ਆਏਂ ਆਪਾਂ ਫੋਲਡ ਕਰਕੇ ਬਾਅਦ ਚੋਂ ਇਹਨੂੰ ਤਰਪਾਈ ਕਰਦੇ ਆ। ਦੇਖੋ ਇੱਧਰ ਮਤਲਬ ਕਿ ਇਹਦਾ ਸਿੱਧਾ ਪਾਸਾ, ਕੋਈ ਸੀਨ ਨਹੀਂ ਆਈ ਬਾਹਰ, ਦੇਖੋ ਤੁਸੀਂ ਸਾਰੀ ਸੀਨ ਆ ਜਿਹੜੀ ਅੰਦਰ ਰਹਿ ਜਾਂਦੀ। ਇਸ ਕਰਕੇ ਆਪਾਂ ਤੁਹਾਨੂੰ ਕਿਹਾ ਵੀ ਜੇਕਰ ਤੁਹਾਡੇ ਕੋਲ ਨਾਲ ਦਾ ਕੱਪੜਾ ਨਹੀਂ ਬਚਦਾ ਤਾਂ ਤੁਸੀਂ ਇਹਨੂੰ ਲਾਈਨਿੰਗ ਵਾਲੇ ਕੱਪੜੇ ਨਾਲ ਵੀ ਲਗਾ ਸਕਦੇ ਹੋ। ਜੇ ਤੁਹਾਡਾ ਥੋੜ੍ਹਾ ਬਹੁਤਾ ਮੈਚ ਹੁੰਦਾ, ਅਲੱਗ ਦਾ ਕੱਪੜਾ ਪਲੇਨ ਹੈਗਾ, ਤੁਸੀਂ ਉਹਦੀ ਵੀ ਲਗਾ ਸਕਦੇ ਹੋ। ਲਓ ਜੀ, ਹੁਣ ਆਪਾਂ ਦੂਸਰੀ ਸਾਈਡ ਵੀ ਲਾਉਣੇ ਆ। ਦੂਸਰੀ ਸਾਈਡ ਦੀ ਵੀ ਆਪਾਂ ਇੱਕੇ ਵਾਰੀ ਬਣਾ ਲਈ ਸੀ, cutting ਕਰ ਲਈ ਸੀ ਅੱਧੀ ਅੱਧੀ। ਹੁਣ ਆਪ ਦੇਖੋ ਸਾਰਾ ਕਮੀਜ਼ ਆਪਾਂ ਆਪਦੀ ਸਾਈਡ ਕਰ ਲਿਆ। ਇੱਕ ਸਾਈਡ ਰੱਖ ਕੇ ਆਪਾਂ ਇੱਥੇ ਨਿਸ਼ਾਨ ਲਗਾ ਲੈਣਾ ਚੌਕ ਨਾਲ, ਜਿੱਥੇ ਆਪਣੀ ਆ ਮਤਲਬ ਫਿਟਿੰਗ ਵਾਲੀ ਲਾਈਨ ਖਤਮ ਹੁੰਦੀ ਆ, ਸੀਨ ਆ ਜਿਹੜੀ ਕਿ ਆਹ ਦੇਖੋ ਐਵੇਂ ਇਹਦੇ ਉੱਪਰ ਨੂੰ ਪੱਟੀ ਰੱਖ ਕੇ ਐਵੇਂ ਤਾਂ ਸੀਨ ਲਗਾ ਲੈਣੀ। ਜਿਹੜੀ ਆਪਣੀ ਆ ਬਣੀ ਹੋਈ ਹੈ ਨਾ ਕਰੀਜ ਸੈਂਟਰ 'ਚ ਸੀਨ ਵਾਲੀ, ਇੱਥੋਂ ਤੱਕ ਲਾ ਕੇ ਇਹਨੂੰ ਇੱਧਰ ਹੀ ਵਾਪਸ ਮੋੜ ਲੈਣਾ, ਉੱਪਰ ਦੀ ਨਹੀਂ ਲੰਘਾਉਣਾ। ਬਸ ਤੁਸੀਂ ਇਹ ਧਿਆਨ ਦੇਣਾ, ਨਹੀਂ ਤਾਂ ਤੁਹਾਡੀ ਮਤਲਬ ਕਿ ਇਹ ਗਲਤ ਹੋ ਜੂਗੀ। ਐਵੇਂ ਕਰਕੇ ਨਾਲ ਦੀ ਬਿਲਕੁਲ ਕਰਕੇ ਐਵੇਂ ਵਾਪਸ ਕਰ ਲੈਣਾ। ਉਧਰਲੀ ਸਾਈਡ ਫਿਰ ਅਲੱਗ ਤੋਂ ਲਾਉਣੀ ਹੈ ਇਹ, ਐਵੇਂ ਨਹੀਂ ਵੀ ਇੱਕੇ ਵਾਰੀ ਆਪਾਂ ਉੱਪਰ ਦੀ ਲੰਘਾ ਕੇ ਉੱਪਰ ਦੀ ਕਰਕੇ ਇਕੱਠਾ ਕਰਨਾ, ਠੀਕ ਆ। ਐਵੇਂ ਆਪਾਂ ਨਹੀਂ ਕਰਨਾ। ਲਓ ਜੀ, ਆਪਣੀ ਇੱਕ ਸਾਈਡ ਦੀ ਲੱਗ ਗਈ ਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਹੀ ਵਧੀਆ ਹੋਊਗੀ, ਹੈਲਪਫੁਲ ਹੋਊਗੀ। ਵੀਡੀਓ ਹੈਲਪਫੁਲ ਹੁੰਦੀ ਹੈ ਤਾਂ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਿਆ ਕਰੋ, ਠੀਕ ਆ, ਕਿਉਂਕਿ ਕਮੈਂਟ ਨਾਲ ਆਪਾਂ ਨੂੰ ਹੌਸਲਾ ਮਿਲਦਾ ਤੁਹਾਡੇ ਨਾਲ। ਤੇ ਆਪਣੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ thanks, ਧੰਨਵਾਦ ਬਹੁਤ ਬਹੁਤ ਤੁਹਾਡਾ, ਠੀਕ ਆ। ਆਪਣੀਆਂ ਵੀਡੀਓ ਨੂੰ ਪਿਆਰ ਦੇ ਰਹੇ ਹੋ ਤੇ ਆਪਾਂ ਨੂੰ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਤੇ ਲਓ ਜੀ, ਹੁਣ ਆਪਾਂ ਦੂਸਰੀ ਸਾਈਡ ਵੀ ਐਵੇਂ ਫਿਨਿਸ਼ਿੰਗ ਨਾਲ ਲਗਾਤੀ ਆ। ਇਹਦੀ ਕੋਈ ਵੀ ਸੀਨ ਬਾਹਰ ਨਹੀਂ ਆਉਂਦੀ। ਤੁਸੀਂ ਅਲੱਗ ਦੀ ਰੀਲ ਨਾਲ ਵੀ ਇਹਨੂੰ ਲਗਾ ਸਕਦੇ ਹੋ, ਨਾਲ ਦੇ ਧਾਗੇ ਨਾਲ ਵੀ ਲਾ ਸਕਦੇ ਹੋ। ਕਾਟਨ ਦੇ ਸੂਟਾਂ 'ਤੇ ਤਕਰੀਬਨ ਇਹ ਜ਼ਰੂਰ ਲਾਇਆ ਕਰੋ ਤੁਸੀਂ, ਕਿਉਂਕਿ ਇਹ ਕਾਟਨ ਦੇ ਸੂਟਾਂ ਦੀ ਪੱਕੀ ਮਤਲਬ ਕੀ ਹੋ ਜਾਂਦਾ ਇਹ ਹੱਲ ਪ੍ਰੋਬਲਮ ਦਾ, ਇਸ ਦਾ ਚਾਕ ਫਟਣ ਵਾਲੀ ਦਾ, ਤੇ ਜ਼ਰੂਰ ਲਾਉਣੀ ਚਾਹੀਦੀ ਆ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Okay, bye.